ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਬੀਜੇਪੀ ਨੇ ਜਾਰੀ ਕੀਤੀ ਸਤਾਹਠ ਉਮੀਦਵਾਰਾਂ ਦੀ ਸੂਚੀ। ਪੀਐਮ ਮੋਦੀ ਨੇ ਸਿੰਗਾਪੁਰ 'ਚ ਵਜਾਏ ਢੋਲ, ਬਣਾਈ ਰੱਖੜੀ, ਹੋਇਆ ਸ਼ਾਨਦਾਰ ਸਵਾਗਤ। ਅਮਰੀਕਾ 'ਚ ਹੋਏ ਭਿਆਨਕ ਸੜਕ ਹਾਦਸੇ 'ਚ ਚਾਰ ਭਾਰਤੀ ਨੌਜਵਾਨ ਸੜੇ। ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਗੈਸ ਡਿਲੀਵਰੀ ਮੈਨਾਂ ਨੂੰ ਲੁੱਟਿਆ, ਚੌਵੀ ਹਜ਼ਾਰ ਦੀ ਨਕਦੀ ਤੇ ਮੋਬਾਈਲ ਲੈ ਕੇ ਚੋਰ ਹੋਏ ਫਰਾਰ। ਪੰਜਾਬ ਨੂੰ ਦਹਿਲਾਉਣ ਦੀ ਤਿਆਰੀ 'ਚ ਬੈਠੇ ਗਿਰੋਹ ਦਾ ਕੀਤਾ ਪਰਦਾਫਾਸ਼, ਮਾਰੂ ਅਸਲੇ ਸਣੇ ਚਾਰ ਵਿਅਕਤੀ ਹੋਏ ਗ੍ਰਿਫਤਾਰ। ਜੰਮੂ 'ਚ ਸ਼ਹੀਦ ਹੋਏ ਕੁਲਦੀਪ ਸਿੰਘ ਦਾ ਜੱਦੀ ਪਿੰਡ 'ਚ ਸਰਕਾਰੀ ਸਨਮਾਨਾਂ ਨਾਲ ਹੋਇਆ ਸੰਸਕਾਰ। ਕੈਨੇਡਾ ਤੋਂ ਫੇਰ ਆਈ ਮੰਦਭਾਗੀ ਖਬਰ, ਬਾਈ ਸਾਲਾਂ ਗੁਰਮੀਤ ਕੌਰ ਦੀ ਹੋਈ ਮੌਤ। ਸਿਹਤ ਵਿਭਾਗ ਦੀ ਟੀਮ ਨੇ ਇਕਾਹਠ ਘਰਾਂ 'ਚ ਡੇਂਗੂ ਲਾਰਵਾ ਦਾ ਕੀਤਾ ਚੈੱਕ। ਅਕਾਲੀ ਦਲ ਦੀ ਕਾਰਜਕਾਰੀ ਪ੍ਰਧਾਨ ਭੂੰਦੜ ਨੇ harsimrat badal ਨੂੰ ਸੌਂਪੀ ਇੱਕ ਅਹਿਮ ਜ਼ਿੰਮੇਵਾਰੀ। ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਗੈਸ ਡਿਲੀਵਰੀ ਮੈਨਾਂ ਨੂੰ ਲੁੱਟਿਆ, ਚੌਵੀ ਹਜ਼ਾਰ ਦੀ ਨਕਦੀ ਤੇ ਮੋਬਾਈਲ ਲੈ ਕੇ ਚੋਰ ਹੋਏ ਫਰਾਰ। ਨੱਬੇ ਫੀਸਦ ਘਰੇਲੂ ਬਿਜਲੀ ਖਪਤਕਾਰਾਂ ਦਾ ਬਿੱਲ ਆਇਆ ਹੈ ਜ਼ੀਰੋ। ਬਾਈਕ ਸਵਾਰ ਲੁਟੇਰੇ ਨੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ, ਡੀਏਵੀ ਕਾਲਜ ਦੇ ਫਲਾਈਓਵਰ ਸਾਹਮਣੇ ਔਰਤ ਦੀਆਂ ਖੋਹੀਆਂ ਵਾਲੀਆਂ। ਪੰਜਾਬ ਦੇ ਕੁਝ ਜ਼ਿਲ੍ਹਿਆਂ 'ਚ ਪੈ ਸਕਦਾ ਹੈ ਮੀਂਹ, ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਦੀ ਕੀਤੀ ਭਵਿੱਖਬਾਣੀ, ਗਰਮੀ ਤੋਂ ਜਲਦ ਮਿਲੇਗੀ ਰਾਹਤ। ਗਲਤੀ ਨਾਲ ਜ਼ਹਿਰੀਲੀ ਦਵਾਈ ਦਾ ਸੇਵਨ ਕਰਨ ਕਾਰਨ ਲੜਕੀ ਦੀ ਹੋਈ ਮੌਤ। ਭਲਕੇ ਹੁਸ਼ਿਆਰਪੁਰ ਦਾ ਦੌਰਾ ਕਰਨਗੇ ਸੀਐਮ ਭਗਵੰਤ ਮਾਨ। ਫਿਰੋਜ਼ਪੁਰ ਵਿਖੇ ਵਾਪਰੇ ਤੀਹਰੇ ਕਤਲਕਾਂਡ 'ਚ ਇੱਕ ਵੱਡੀ ਅਪਡੇਟ ਆਈ ਸਾਹਮਣੇ। ਕੈਨੇਡਾ ਤੋਂ ਫੇਰ ਆਈ ਮੰਦਭਾਗੀ ਖਬਰ, ਬਾਈ ਸਾਲਾਂ ਗੁਰਮੀਤ ਕੌਰ ਦੀ ਹੋਈ ਮੌਤ। ਕਲਕੱਤਾ 'ਚ ਵਾਪਰੀ ਦਰਿੰਦਗੀ ਹਜੇ ਸ਼ਾਂਤ ਨਹੀਂ ਹੋਈ ਸੀ ਕਿ ਅੰਮ੍ਰਿਤਸਰ 'ਚ ਡਾਕਟਰ ਨਾਲ ਛੇੜਛਾੜ ਦਾ ਮਾਮਲਾ ਆਇਆ ਸਾਹਮਣੇ। ਪੰਜਾਬ ਵਿਧਾਨ ਸਭਾ ਦੇ ਡਿਪਟੀ ਕਮਿਸ਼ਨਰ ਦਾ ਬੇਟਾ ਹੋਇਆ ਗਾਇਬ। ਕੈਨੇਡਾ ਤੋਂ ਫੇਰ ਆਈ ਮੰਦਭਾਗੀ ਖਬਰ, ਬਾਈ ਸਾਲਾਂ ਗੁਰਮੀਤ ਕੌਰ ਦੀ ਹੋਈ ਮੌਤ। ਫਿਰੋਜ਼ਪੁਰ ਵਿਖੇ ਪੁੱਤਰ ਅਤੇ ਨੂੰਹ ਦੇ ਖਿਲਾਫ ਕੁੱਟਮਾਰ ਦਾ ਕੇਸ ਹੋਇਆ ਦਰਜ। ਪਿੰਡ ਦੀ ਫਿਰਨੀ ਤੇ ਵਿਅਕਤੀ ਨੂੰ ਗੋਲੀ ਮਾਰ ਕੇ ਆਰੋਪੀ ਹੋਇਆ ਫਰਾਰ। ਪੰਜਾਬ ਦੇ ਕੁਝ ਜ਼ਿਲ੍ਹਿਆਂ 'ਚ ਪੈ ਸਕਦਾ ਹੈ ਮੀਂਹ, ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਦੀ ਕੀਤੀ ਭਵਿੱਖਬਾਣੀ, ਗਰਮੀ ਤੋਂ ਜਲਦ ਮਿਲੇਗੀ ਰਾਹਤ। ਸਰਕਾਰੀ ਨੌਕਰੀ ਲਈ ਬਣਾ ਕੇ ਦਿੱਤੀਆਂ ਸੀ ਜਾਅਲੀ ਡਿਗਰੀਆਂ, ਠੱਗ ਲਏ ਲੱਖਾਂ ਰੁਪਏ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।